ਹੋਣਾ ਕਦੇ ਨਹੀਂ ਕ੍ਰੋਧਵਾਨ ਬੀਬੀ। ਤੀਰਥ ਧਰਮ ਸੰਤੋਖ ਤੇ ਸਤ ਸ਼ਾਂਤੀ, ਰਸਤਾ ਸਮਝਣਾ ਇਹ ਕਲਿਆਣ ਬੀਬੀ। ਘਰ ਸਹੁਰਿਆਂ ਦੇ ਜਾਏ ਕਰੀ ਸੇਵਾ, ਮਾਨ ਪਾਏਂਗੀ ਵਿੱਚ ਜਹਾਨ ਬੀਬੀ। ਨੇਕ ਗੁਣ ਤੇ ਖਿਮਾ ਸ਼ਿੰਗਾਰ ਲਾਈ, ਪਤੀ ਸਮਝਣਾ ਰੂਪ ਭਗਵਾਨ ਬੀਬੀ। ਸਹੁਰੇ ਸੱਸ ਦੀ ਆਗਿਆ ਨਿਤ ਪਾਲੀ, ਛੱਡ ਦੇਵਣਾ ਦੇ ਅਪਮਾਨ ਬੀਬੀ। ਸੱਸ ਆਪਣੀ ਨੂੰ ਮਾਤਾ ਵਾਂਗ ਜਾਣੀ, ਤੇ ਜਠਾਣੀ ਹੈ ਸੱਸ ਸਮਾਨ ਬੀਬੀ। ਦੇਵਰ ਭਾਈ ਤੇ ਭੈਣ ਨਨਾਣ ਜਾਣੀ, ਜੇਠ ਸਹੁਰੇ ਨੂੰ ਪਿਤਾ ਪਛਾਣ ਬੀਬੀ। ਗੱਲ ਸਹੁਰਿਆਂ ਦੀ ਪੇਕੇ ਦੱਸਣੀ ਨਹੀਂ, ਰਹੀ ਨਿਮਰ ਨਾਲੇ ਧੀਰਜਵਾਨ ਬੀਬੀ। ਘਰ ਦੀ ਗੱਲ ਨਾ ਭੁੱਲ ਕੇ ਬਾਹਰ ਕਰਨੀ, ਮੰਨੀ ਅਰਜ਼ ਮੇਰੀ ਦਇਆਵਾਨ ਬੀਬੀ। ਨਿੰਦੀ ਪਤੀ ਨਾ ਸਈਆਂ ਦੇ ਵਿੱਚ ਬਹਿ ਕੇ, ਘੱਟ ਕਰੀ ਨਾ ਪਤੀ ਦੀ ਸ਼ਾਨ ਬੀਬੀ। ਹੋਵੇ ਦੇ ਦੋਸ਼ ਜੇ ਪਤੀ ਦੇ ਵਿੱਚ ਕੋਈ, ਦੇਣਾ ਬਾਂਗ ਸਮਝਾਏ ਵਿਦਵਾਨ ਬੀਬੀ। ਹੱਠ ਪਤੀ ਦਾ ਨਿਮਰਤਾ ਨਾਲ ਰੋਕੀ, ਘਰ ਬਣਾਵਣਾ ਸੁਰਗ ਸਮਾਨ ਬੀਬੀ। ਬੜਾ ਲਫ਼ਜ਼ ਅਨੁਸਾਰ ਜੋ ਮਿਲ ਜਾਵੇ, ਕਰਨੀ ਉਸੇ ਦੇ ਵਿੱਚ ਗੁਰਜ ਗੁਜਰਾਨ ਬੀਬੀ। ਪ੍ਰਾਲਬਧ ਸਰੀਰ ਦੀ ਬਣੀ ਪਹਿਲੇ, ਪਿੱਛੋਂ ਧਾਰਦਾ ਜਨਮ ਇਨਸਾਨ ਬੀਬੀ। ਜੇਕਰ ਚਾਹੇ ਬੁੱਧ ਬਦਾਮਨੇ ਦੀ, ਸੁਬਹ ਉੱਠ ਕੇ ਕਰੋ ਇਸ਼ਨਾਨ ਬੀਬੀ। ਕਾਹਲੀ ਨਾਲ ਜੇਕਰ ਕੋਈ ਕੰਮ ਕਰੀਏ, ਹੱਥੋਂ ਹੋਵੰਦਾ ਸਗੋਂ ਨੁਕਸਾਨ ਬੀਬੀ। ਉਸ ਸਖੀ ਦੇ ਘਰ ਨਾ ਮੂਲ ਜਾਵੀਂ, ਜਿਹੜੀ ਦੇਵੇ ਨਹੀਂ ਆਦਰ ਮਾਨ ਬੀਬੀ। ਸਾਦਾ ਵੇਸ ਰੱਖੇ ਜੇ ਕੋਈ ਹਿੰਦ ਵਾਲਾ, ਨਾਰੀ ਸੋਈ ਹੈ ਸੂੜ ਸੁਜਾਨ ਬੀਬੀ। ਮਾਤਾ ਪਿਤਾ ਜਿਸ ਦੇ ਨੇਕ ਕੰਮ ਕਰਦੇ, ਹੋਵੇ ਉਹਨਾਂ ਦੀ ਸ਼ੁਭ ਸੰਤਾਨ ਬੀਬੀ। ਨਰਮ ਚਿੱਤ ਤੇ ਕੋਮਲ ਸੁਭਾਵ ਰੱਖੀ, ਆਏ ਗਰੀਬ ਨੂੰ ਦੇਵਣਾ ਦਾਨ ਬੀਬੀ। ਭੇਦ ਕਿਸੇ ਦਾ ਕਿਸੇ ਨੂੰ ਦੱਸਣਾ ਨਹੀਂ, ਭੇਦ ਦੱਸਿਆ ਬੜਾ ਨੁਕਸਾਨ ਬੀਬੀ। ਚੁਗਲੀ ਈਰਖਾ ਦੀ ਕਿਸੇ ਨਹੀਂ ਕਰਨੀ, ਇਹਦੇ ਵਿੱਚ ਹੈ ਧਰਮ ਦੀ ਹਾਨ ਬੀਬੀ। ਥੋੜਾ ਸੌਣਾ ਤੇ ਥੋੜਾ ਹੀ ਖਾਵਣਾ ਏ, ਮਿੱਠਾ ਬੋਲਣਾ ਸਦਾ ਜ਼ਬਾਨ ਬੀਬੀ। ਨਾਲ ਗੁਆਂਢਣਾ ਮੇਲ ਮਿਲਾਪ ਰੱਖਣਾ, ਚੰਗਾ ਇਹ ਹੈ ਦਿਲ ਦੁਖਾਨ ਵੀ, ਚੰਗਾ ਨਹੀਂ ਹੈ ਦਿਲ ਦੁਖਾਨ ਬੀਬੀ। ਸਣੇ ਆਪ ਦੇ ਦੇਖ ਗੋਬਿੰਦ ਸਾਹਿਬ, ਇਹੋ ਸਮਝਣਾ ਬ੍ਰਹਮ ਗਿਆਨ ਬੀਬੀ। ਮੇਰੇ ਸੁਖ ਸੁਖਨ ਪਰਮਾਨ ਤੇ ਅਮਲ ਪੂਰਾ, ਹੋਸੀ ਲੋਕ ਪਰਲੋਕ ਵਿੱਚ ਮਾਨ ਬੀਬੀ। ਵਾਹਿਗੁਰੂ ਜੀ ਕਾ ਖਾਲਸਾ।